ਜੱਗ ਦਾ ਮਦਾਰੀ ਦਾਤਾ ਖੇਲ ਦਿਖਾਉਂਦਾ ਏ, ਕਿਸੇ ਨੂੰ ਹਸਾਉਂਦਾ ਏ, ਕਿਸੇ ਨੂੰ ਰਵਾਉਂਦਾ ਏ। ਜੱਗ ਦਾ ਮਦਾਰੀ ਦਾਤਾ ਖੇਲ ਦਿਖਾਉਂਦਾ ਏ, ਕਿਸੇ ਨੂੰ ਹਸਾਉਂਦਾ ਏ, ਕਿਸੇ ਨੂੰ ਰਵਾਉਂਦਾ ਏ। ਜੱਗ ਦਾ ਖਿਡਾਰੀ ਦਾਤਾ ਖੇਡ ਖਿਡਾਉਂਦਾ ਏ, ਕਿਸੇ ਨੂੰ ਜਿਤਾਉਂਦਾ ਏ, ਕਿਸੇ ਨੂੰ ਹਰਾਉਂਦਾ ਏ। ਜੱਗ ਦਾ ਮਦਾਰੀ ਦਾਤਾ, ਜੱਗ ਦਾ ਮਦਾਰੀ ਦਾਤਾ। ਕਰਮਾਂ ਦੀ ਖੇਡ ਸਾਰੀ ਕਰਮਾਂ ਤੇ ਨਿਬੜੇ, ਉਜੜ ਕੇ ਵਸਦਾ ਕੋਈ ਵਸਦਾ ਹੀ ਉਜੜੇ। ਕਰਮਾਂ ਦੀ ਖੇਡ ਸਾਰੀ ਕਰਮਾਂ ਤੇ ਨਿਬੜੇ, ਉਜੜ ਕੇ ਵਸਦਾ ਕੋਈ ਵਸਦਾ ਹੀ ਉਜੜੇ। ਜੱਗ ਦਾ ਲਲਾਰੀ ਦਾਤਾ, ਜੱਗ ਦਾ ਲਲਾਰੀ ਦਾਤਾ ਰੰਗਾਂ ਨੂੰ ਮਿਲਾਉਂਦਾ ਏ, ਕਿਸੇ ਨੂੰ ਰੰਗੀਨ ਕੋਈ ਫਿੱਕਾ ਹੀ ਬਣਾਉਂਦਾ ਏ। ਜੱਗ ਦਾ ਮਦਾਰੀ ਦਾਤਾ ਖੇਲ ਦਿਖਾਉਂਦਾ ਏ, ਕਿਸੇ ਨੂੰ ਹਸਾਉਂਦਾ ਏ, ਕਿਸੇ ਨੂੰ ਰਵਾਉਂਦਾ ਏ। ਜੱਗ ਦਾ ਮਦਾਰੀ ਦਾਤਾ, ਜੱਗ ਦਾ ਮਦਾਰੀ ਦਾਤਾ। ਸਾਡੀਆਂ ਹੀ ਕੀਤੀਆਂ ਸਾਡੇ ਅੱਗੇ ਆਉਂਦੀਆਂ, ਕਿਸੇ ਦਾ ਨਾ ਦੋਸ਼ ਇਹੀ ਚੱਕਰਾਂ 'ਚ ਪਾਉਂਦੀਆਂ। ਸਾਡੀਆਂ ਹੀ ਕੀਤੀਆਂ ਸਾਡੇ ਅੱਗੇ ਆਉਂਦੀਆਂ, ਕਿਸੇ ਦਾ ਨਾ ਦੋਸ਼ ਇਹੀ ਚੱਕਰਾਂ 'ਚ ਪਾਉਂਦੀਆਂ। ਜੱਗ ਦਾ ਲਿਖਾਰੀ ਦਾਤਾ, ਜੱਗ ਦਾ ਲਿਖਾਰੀ ਦਾਤਾ ਵਿਧੀ ਤੋਂ ਲਿਖਾਉਂਦਾ ਏ, ਕੋਈ ਪਾਵੇ ਸੁੱਖ ਕੋਈ ਦੁੱਖ ਹੀ ਹੰਢਾਉਂਦਾ ਏ। ਜੱਗ ਦਾ ਮਦਾਰੀ ਦਾਤਾ ਖੇਲ ਦਿਖਾਉਂਦਾ ਏ, ਕਿਸੇ ਨੂੰ ਹਸਾਉਂਦਾ ਏ, ਕਿਸੇ ਨੂੰ ਰਵਾਉਂਦਾ ਏ। ਜੱਗ ਦਾ ਮਦਾਰੀ ਦਾਤਾ, ਜੱਗ ਦਾ ਮਦਾਰੀ ਦਾਤਾ।
ਕਿਸੇ ਨੂੰ ਨਾ ਮਾੜਾ ਕਹੋ, ਕਿਸੇ ਨੂੰ ਨਾ ਪੰਡਿਓ, ਪਿਆਰ ਵਾਲੀ ਡੋਰ ਨਾਲ ਸਭ ਨੂੰ ਹੀ ਗੰਢਿਓ। ਕਿਸੇ ਨੂੰ ਨਾ ਮਾੜਾ ਕਹੋ, ਕਿਸੇ ਨੂੰ ਨਾ ਪੰਡਿਓ, ਪਿਆਰ ਵਾਲੀ ਡੋਰ ਨਾਲ ਸਭ ਨੂੰ ਹੀ ਗੰਢਿਓ। ਜੱਗ ਦਾ ਜੁਆਰੀ ਦਾਤਾ, ਜੱਗ ਦਾ ਜੁਆਰੀ ਦਾਤਾ ਪਾਛੇ ਪਰਤਾਉਂਦਾ ਏ, ਕਿਸੇ ਨੂੰ ਜਿਤਾਉਂਦਾ ਏ, ਕਿਸੇ ਨੂੰ ਹਰਾਉਂਦਾ ਏ। ਜੱਗ ਦਾ ਮਦਾਰੀ ਦਾਤਾ ਖੇਲ ਦਿਖਾਉਂਦਾ ਏ, ਕਿਸੇ ਨੂੰ ਹਸਾਉਂਦਾ ਏ, ਕਿਸੇ ਨੂੰ ਰਵਾਉਂਦਾ ਏ। ਜੱਗ ਦਾ ਖਿਡਾਰੀ ਦਾਤਾ ਖੇਡ ਖਿਡਾਉਂਦਾ ਏ, ਕਿਸੇ ਨੂੰ ਜਿਤਾਉਂਦਾ ਏ, ਕਿਸੇ ਨੂੰ ਹਰਾਉਂਦਾ ਏ। ਜੱਗ ਦਾ ਮਦਾਰੀ ਦਾਤਾ, ਜੱਗ ਦਾ ਮਦਾਰੀ ਦਾਤਾ।